ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇਹ ਜਾਣਕਾਰੀ ਲੈ ਕੇ ਆਏ ਹਾਂ ਕਿ ਜੋ ਇਨਸਾਨ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ, ਕਹਿਣ ਦਾ ਭਾਵ ਕਿ ਮਰੇ ਹੋਏ ਵਿਅਕਤੀ ਦੀਆਂ ਇਹ ਤਿੰਨ ਚੀਜ਼ਾਂ ਕਦੇ ਵੀ ਸਾਨੂੰ ਨਹੀਂ ਲੈਣੀਆਂ ਚਾਹੀਦੀਆਂ। ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਦੀ ਵਰਤੋਂ ਕਰਦੇ ਹਾਂ ਤੇ ਸਾਡੇ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਇਹ ਸਾਰੀ ਜਾਣਕਾਰੀ ਤੇ ਕੁਝ ਛੋਟੇ-ਛੋਟੇ ਉਪਾਅ ਇਹਨਾਂ ਗਲਤੀਆਂ ਤੋਂ ਬਚਣ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਗਰੁੜ ਪੁਰਾਣ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਗਰੁੜ ਜੀ ਨੂੰ ਮ੍ਰਿਤਕ ਵਿਅਕਤੀ ਦੀਆਂ ਅਜਿਹੀਆਂ ਚੀਜ਼ਾਂ ਦੇ ਬਾਰੇ ਦੱਸਿਆ ਹੈ ਜਿਨ੍ਹਾਂ ਦੀ ਵਰਤੋਂ ਕਿਸੇ ਵੀ ਜਿਉਂਦੇ ਵਿਅਕਤੀ ਨੂੰ ਨਹੀਂ ਕਰਨੀ ਚਾਹੀਦੀ। ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਕੁਦਰਤ ਦਾ ਇਹ ਨਿਯਮ ਹੈ ਕਿ ਜਿਸ ਦਾ ਵੀ ਜਨਮ ਹੋਇਆ ਹੈ ਉਸ ਦੀ ਮੌਤ ਵੀ ਨਿਸ਼ਚਿਤ ਹੀ ਹੈ। ਮੌਤ ਇੱਕ ਅਜਿਹਾ ਸੱਚ ਹੈ ਜਿਸ ਨੂੰ ਕੋਈ ਵੀ ਝੁਠਲਾ। ਮੌਤ ਨੇੜੇ ਆਉਣ ਤੇ ਮਨੁੱਖ ਨੂੰ ਆਪਣਾ ਸਰੀਰ ਤਿਆਗ ਜ਼ਰੂਰ ਹੀ ਕਰਨਾ ਪੈਂਦਾ ਹੈ ਤੇ ਸਰੀਰ ਦੇ ਨਾਲ ਉਹ ਵਿਅਕਤੀ ਸਾਰੀਆਂ ਭੌਤਿਕ ਵਸਤੂਆਂ ਦਾ ਵੀ ਤਿਆਗ ਕਰ ਦਿੰਦਾ ਹੈ। ਜਿਵੇਂ ਕਿ ਮਨੁੱਖ ਮੌਤ ਤੋਂ ਬਾਅਦ ਇਸ ਮ੍ਰਿਤਿਉ ਲੋਕ ਦੀ ਕੋਈ ਵੀ ਵਸਤੂ ਆਪਣੇ ਨਾਲ ਲੈ ਕੇ ਨਹੀਂ ਜਾ ਸਕਦਾ। ਉਸ ਦੇ ਨਾਲ ਕੇਵਲ ਉਸ ਦੇ ਪਾਪ ਤੇ ਉਸ ਦੇ ਪੁੰਨ ਹੀ ਜਾਂਦੇ ਨੇ। ਜੇਕਰ ਕਿਸੇ ਮਨੁੱਖ ਨੇ ਆਪਣੇ ਜੀਵਨ ਕਾਲ ਦੇ ਵਿੱਚ ਪਾਪ ਤੋਂ ਵੱਧ ਪੁੰਨ ਕੀਤੇ ਹਨ ਤਾਂ ਉਸ ਨੂੰ ਮੌਤ ਦੇ ਸਮੇਂ ਤੋਂ ਕੋਈ ਵੀ ਕਸ਼ਟ ਨਹੀਂ ਹੁੰਦਾ ਤੇ ਉਸ ਦੇ ਪ੍ਰਾਣ ਸਹਿਜ ਗਤੀ ਦੇ ਨਾਲ ਬਾਹਰ ਨਿਕਲਦੇ ਹਨ। ਪਰ ਜਿਸ ਵਿਅਕਤੀ ਨੇ ਜੀਵਨ ਭਰ ਪਾਪ ਹੀ ਕੀਤੇ ਹੋਣ ਉਸ ਦੀ ਮੌਤ ਵੀ ਬਹੁਤ ਦਰਦਨਾਕ ਹੁੰਦੀ ਏ ਤੇ ਉਸ ਨੂੰ ਮੌਤ ਦੇ ਸਮੇਂ ਬਹੁਤ ਪੀੜਾ ਸਹਿਣੀ ਪੈਂਦੀ ਏ। ਸੋ ਇਸੇ ਤਰੀਕੇ ਦੇ ਨਾਲ ਜਮਰਾਜ ਦੇ ਦੂਤ ਉਸ ਤੇ ਬਿਲਕੁਲ ਵੀ ਦਇਆ ਨਹੀਂ ਦਿਖਾਉਂਦੇ ਤੇ ਉਸ ਨੂੰ ਆਪਣੇ ਪਾਸ ਵਿੱਚ ਬੰਨ੍ਹ ਕੇ ਖਿੱਚਦੇ ਹੋਏ ਜਮਲੋਕ ਦੇ ਵਿੱਚ ਲੈ ਜਾਂਦੇ ਨੇ। ਜਮਲੋਕ ਜਾਣ ਦੇ ਮਾਰਗ ਉੱਤੇ ਪਾਪੀ ਵਿਅਕਤੀ ਨੂੰ ਬਹੁਤ ਦੁੱਖ ਹੁੰਦਾ ਏ ਤੇ ਉਹ ਵਿਰਲਾਪ ਕਰਦਾ ਹੋਇਆ ਨਰਕ ਦੇ ਮਾਰਗ ਤੇ ਚੱਲਦਾ ਹੈ।
ਪਰ ਜਮ ਦੇ ਦੂਤਾਂ ਨੂੰ ਉਸ ਤੇ ਦਇਆ ਨਹੀਂ ਆਉਂਦੀ ਤੇ ਉਹ ਉਸ ਨੂੰ ਹੋਰ ਪੀੜਾ ਦਿੰਦੇ ਹਨ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਆਤਮਾ ਦਾ ਇਸ ਸੰਸਾਰ ਦੇ ਵਿੱਚ ਕੁਝ ਵੀ ਆਪਣਾ ਨਹੀਂ। ਆਤਮਾ ਅਮਰ ਹੈ ਤੇ ਉਸ ਦਾ ਕਦੇ ਅੰਤ ਨਹੀਂ ਹੁੰਦਾ। ਉਹ ਆਪਣੇ ਕਰਮਾਂ ਅਨੁਸਾਰ ਵਾਰ-ਵਾਰ ਜਨਮ ਲੈਂਦੀ ਏ। ਮਨੁੱਖ ਦਾ ਸਰੀਰ ਵੀ ਉਸ ਦਾ ਆਪਣਾ ਨਹੀਂ, ਉਹ ਵੀ ਉਸ ਨੂੰ ਕੁਝ ਸਮੇਂ ਦੇ ਲਈ ਈਸ਼ਵਰ ਦੁਆਰਾ ਪ੍ਰਾਪਤ ਹੋਇਆ ਹੈ, ਜੋ ਮੌਤ ਤੋਂ ਬਾਅਦ ਇਸੇ ਮਿੱਟੀ ਦੇ ਵਿੱਚ ਹੀ ਮਿਲ ਜਾਂਦਾ ਹੈ। ਪਰ ਫਿਰ ਵੀ ਮਨੁੱਖ ਇਸ ਜਨਮ ਨੂੰ ਲੈ ਕੇ ਕਈ ਭੌਤਿਕ ਸੁੱਖਾਂ ਦੇ ਮੋਹ ਦੇ ਵਿੱਚ ਪੈ ਜਾਂਦਾ ਹੈ ਤੇ ਮੌਤ ਤੋਂ ਬਾਅਦ ਵੀ ਉਸ ਦਾ ਉਹਨਾਂ ਵਸਤੂਆਂ ਪ੍ਰਤੀ ਮੋਹ ਨਹੀਂ ਛੁੱਟਦਾ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਨੇ ਕਿ ਜਦੋਂ ਤੱਕ ਮਨੁੱਖ ਸੰਸਾਰਿਕ ਵਸਤੂਆਂ ਦਾ ਮੋਹ ਤਿਆਗ ਕੇ ਸੰਪੂਰਨ ਰੂਪ ਦੇ ਵਿੱਚ ਈਸ਼ਵਰ ਨੂੰ ਅਪਣਾ ਨਹੀਂ ਲੈਂਦਾ, ਤਦ ਤੱਕ ਉਹ ਵੱਖ-ਵੱਖ ਜੂਨੀਆਂ ਦੇ ਵਿੱਚ ਜਨਮ ਲੈ ਕੇ ਧਰਤੀ ਲੋਕ ਤੇ ਹੀ ਭਟਕਦਾ ਰਹਿੰਦਾ ਹੈ ਤੇ ਕਦੇ-ਕਦੇ ਇਹ ਮੋਹ ਇੰਨਾ ਵੱਡਾ ਹੁੰਦਾ ਹੈ ਕਿ ਉਹ ਮੌਤ ਤੋਂ ਬਾਅਦ ਵੀ ਇਸੇ ਧਰਤੀ ਲੋਕ ਤੇ ਭ੍ਰਮਣ ਕਰਦਾ, ਅਰਥਾਤ ਉਹ ਪ੍ਰੇਤ ਜੂਨ ਧਾਰਨ ਕਰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਜੇਕਰ ਕਿਸੇ ਮਨੁੱਖ ਦੀ ਅਕਾਲ ਮੌਤ ਹੋ ਜਾਂਦੀ ਹੈ ਤਾਂ ਉਹ ਵੀ ਪ੍ਰੇਤ ਜੂਨ ਦੇ ਵਿੱਚ ਚਲਾ ਜਾਂਦਾ ਹੈ ਤੇ ਪ੍ਰੇਤ ਜੂਨ ਦੇ ਵਿੱਚ ਉਹ ਆਪਣੇ ਹੀ ਪਰਿਵਾਰ ਦੇ ਲੋਕਾਂ ਨੂੰ ਦੁੱਖ ਦੇਣ ਲੱਗਦਾ ਹੈ। ਕਈ ਵਾਰ ਅਸੀਂ ਆਪਣੇ ਮ੍ਰਿਤਕ ਪਰਿਜਨਾਂ ਦੀਆਂ ਵਸਤੂਆਂ ਨੂੰ ਉਹਨਾਂ ਦੀ ਯਾਦ ਵਿੱਚ ਆਪਣੇ ਕੋਲ ਹੀ ਰੱਖ ਲੈਂਦੇ ਹਾਂ ਤੇ ਜਾਂ ਫਿਰ ਉਹਨਾਂ ਦੀਆਂ ਵਸਤੂਆਂ ਦੀ ਵਰਤੋਂ ਵੀ ਕਰਨ ਲੱਗ ਜਾਂਦੇ ਹਾਂ, ਪਰ ਗਰੁੜ ਪੁਰਾਣ ਦੇ ਅਨੁਸਾਰ ਸਾਨੂੰ ਮ੍ਰਿਤਕ ਵਿਅਕਤੀ ਦੀਆਂ ਕੁਝ ਵਸਤੂਆਂ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਨਾਂ ਵਸਤੂਆਂ ਦੇ ਨਾਲ ਉਸ ਵਿਅਕਤੀ ਦੀ ਊਰਜਾ ਜੁੜੀ ਹੋਈ ਹੁੰਦੀ ਹੈ ਤੇ ਉਸ ਮ੍ਰਿਤਕ ਵਿਅਕਤੀ ਦਾ ਉਹਨਾਂ ਵਸਤੂਆਂ ਪ੍ਰਤੀ ਮੋਹ ਬਹੁਤ ਜ਼ਿਆਦਾ ਹੋਣ ਦੇ ਕਾਰਨ ਉਹ ਮੌਤ ਤੋਂ ਬਾਅਦ ਵੀ ਉਹਨਾਂ ਵਸਤੂਆਂ ਦੇ ਨਾਲ ਜੁੜਿਆ ਰਹਿੰਦਾ ਹੈ। ਤੇ ਜੇਕਰ ਕੋਈ ਇਹਨਾਂ ਵਸਤੂਆਂ ਦੀ ਵਰਤੋਂ ਕਰਦਾ ਹੈ ਤਾਂ ਉਸ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਮ੍ਰਿਤਕ ਆਤਮਾ ਨੂੰ ਕਈ ਤਰੀਕਿਆਂ ਦੇ ਨਾਲ ਕਸ਼ਟ ਦੇਣ ਲੱਗਦੀ ਹੈ। ਇਸ ਲਈ ਕਿਸੇ ਵੀ ਮਨੁੱਖ ਨੂੰ ਮਰੇ ਹੋਏ ਵਿਅਕਤੀ ਦੀਆਂ ਚੀਜ਼ਾਂ ਦੀ ਵਰਤੋਂ ਕਦੇ ਵੀ ਨਹੀਂ ਕਰਨੀ ਚਾਹੀਦੀ। ਚਾਹੋ ਤਾਂ ਤੁਸੀਂ ਉਹਨਾਂ ਵਸਤੂਆਂ ਨੂੰ ਸੰਭਾਲ ਕੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ ਤੇ ਜਾਂ ਫਿਰ ਉਹਨਾਂ ਚੀਜ਼ਾਂ ਨੂੰ ਨਦੀ ਦੇ ਜਲ ਦੇ ਵਿੱਚ ਪ੍ਰਵਾਹਿਤ ਕਰ ਸਕਦੇ ਹੋ, ਪਰ ਭੁੱਲ ਕੇ ਵੀ ਉਸ ਦੀਆਂ ਵਸਤੂਆਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਉਸ ਮ੍ਰਿਤਕ ਆਤਮਾ ਦੀ ਸ਼ਾਂਤੀ ਦੇ ਲਈ ਜੇਕਰ ਤੁਸੀਂ ਉਸ ਵਿਅਕਤੀ ਦੀਆਂ ਪਿਆਰੀਆਂ ਵਸਤੂਆਂ ਦਾ ਦਾਨ ਕਰਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਕੰਮ ਹੁੰਦਾ ਹੈ।
ਤੇ ਇਸ ਦੇ ਨਾਲ ਨਾਲ ਗਰੁੜ ਪੁਰਾਣ ਦੇ ਵਿੱਚ ਮ੍ਰਿਤਕ ਵਿਅਕਤੀ ਦੀਆਂ ਅਜਿਹੀਆਂ ਤਿੰਨ ਚੀਜ਼ਾਂ ਦੱਸੀਆਂ ਗਈਆਂ ਹਨ ਜਿਨ੍ਹਾਂ ਦੀ ਵਰਤੋਂ ਕਦੇ ਵੀ ਸਾਨੂੰ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਮ੍ਰਿਤਕ ਵਿਅਕਤੀ ਦੀ ਆਤਮਾ ਧਰਤੀ ਲੋਕ ਤੇ ਹੀ ਭਟਕਦੀ ਰਹਿੰਦੀ ਏ ਤੇ ਉਸ ਨੂੰ ਕਦੇ ਵੀ ਮੋਕਸ਼ ਦੀ ਪ੍ਰਾਪਤੀ ਨਹੀਂ ਹੋਵੇਗੀ ਜਾਂ ਉਸ ਨੂੰ ਦੂਜਾ ਸਰੀਰ ਕਦੇ ਵੀ ਪ੍ਰਾਪਤ ਨਹੀਂ ਹੋਵੇਗਾ। ਅਜਿਹੀ ਆਤਮਾ ਤੁਹਾਨੂੰ ਵੀ ਅਨੇਕਾਂ ਪ੍ਰਕਾਰ ਦੇ ਕਸ਼ਟ ਦਿੰਦੀ ਏ। ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ, ਜਦੋਂ ਕਿਸੇ ਦੀ ਮੌਤ ਤੋਂ ਬਾਅਦ ਉਸ ਵਿਅਕਤੀ ਨੂੰ ਜੇਕਰ ਪ੍ਰੇਤ ਜੂਨ ਮਿਲਦੀ ਏ ਤਾਂ ਉਹ ਆਪਣੇ ਹੀ ਪਰਿਵਾਰ ਨੂੰ ਦੁੱਖ ਦਿੰਦਾ ਏ, ਇਸ ਲਈ ਉਸ ਦੀਆਂ ਵਸਤੂਆਂ ਦੀ ਵਰਤੋਂ ਕਦੇ ਵੀ ਨਹੀਂ ਕਰਨੀ ਚਾਹੀਦੀ। ਤੇ ਚਲੋ ਜਾਣ ਲੈਂਦੇ ਹਾਂ ਕਿ ਉਹਨਾਂ ਤਿੰਨ ਵਸਤੂਆਂ ਬਾਰੇ ਜੋ ਮ੍ਰਿਤਕ ਵਿਅਕਤੀ ਦੀਆਂ ਕਦੇ ਵੀ ਵਰਤੋਂ ਵਿੱਚ ਨਹੀਂ ਸਾਨੂੰ ਲੈਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਜਾਣਦੇ ਹਾਂ ਕਿ ਘਰ ਵਿੱਚ ਮ੍ਰਿਤਕ ਵਿਅਕਤੀ ਦੀ ਤਸਵੀਰ ਸਾਨੂੰ ਕਿੱਥੇ ਲਗਾਉਣੀ ਚਾਹੀਦੀ ਏ। ਸ਼ਾਸਤਰਾਂ ਦੇ ਅਨੁਸਾਰ ਹਰ ਮਨੁੱਖ ਨੂੰ ਆਪਣੇ ਘਰ ਵਿੱਚ ਪੂਰਵਜਾਂ ਦੀਆਂ ਤਸਵੀਰਾਂ ਜਾਂ ਚਿੱਤਰ ਜ਼ਰੂਰ ਲਗਾਉਣੇ ਚਾਹੀਦੇ ਆ। ਇਸ ਨੂੰ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ ਤੇ ਆਪਣੇ ਮ੍ਰਿਤਕ ਪਰਿਜਨ ਦਾ ਚਿੱਤਰ ਬਣਾਉਂਦੇ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਉਹਨਾਂ ਦਾ ਚਿੱਤਰ ਜਾਂ ਤਸਵੀਰ ਦੁਖੀ ਜਾਂ ਗੁੱਸੇ ਵਾਲੀ ਅਵਸਥਾ ਦੇ ਵਿੱਚ ਨਾ ਹੋਵੇ। ਪੂਰਵਜ ਚਿੱਤਰ ਵਿੱਚ ਪ੍ਰਸੰਨ ਦਿਖਾਈ ਦੇਣੇ ਚਾਹੀਦੇ ਨੇ। ਜਦੋਂ ਵੀ ਅਸੀਂ ਉਹਨਾਂ ਦੇ ਚਿੱਤਰ ਦੇ ਦਰਸ਼ਨ ਕਰੀਏ ਤਾਂ ਸਾਡੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਸ਼ਰਧਾ ਤੇ ਪ੍ਰੇਮ ਦਾ ਭਾਵ ਪ੍ਰਗਟ ਹੋਵੇ ਤੇ ਜੇਕਰ ਪੂਰਵਜਾਂ ਦਾ ਚਿੱਤਰ ਗੁੱਸੇ ਵਾਲੀ ਅਵਸਥਾ ਦੇ ਵਿੱਚ ਹੋਵੇ ਤਾਂ ਇਹ ਮਨ ਵਿੱਚ ਡਰ ਹੀ ਸਥਿਤੀ ਪੈਦਾ ਕਰਦਾ ਹੈ। ਛੋਟੇ ਬੱਚੇ ਉਹਨਾਂ ਨਾਲ ਪ੍ਰੇਮ ਕਰਨ ਦੀ ਬਜਾਏ ਨਫ਼ਰਤ ਕਰਨ ਲੱਗਣਗੇ। ਇਸ ਲਈ ਪੂਰਵਜਾਂ ਦਾ ਚਿੱਤਰ ਜਾਂ ਤਸਵੀਰ ਬਣਾਉਂਦੇ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖੋ। ਧਿਆਨ ਰਹੇ, ਤੁਹਾਡੇ ਪੂਰਵਜ ਹੁਣ ਇਸ ਸੰਸਾਰ ਦੇ ਵਿੱਚ ਨਹੀਂ ਹਨ। ਉਹਨਾਂ ਨਾ ਤਾਂ ਭਗਵਾਨ ਹਨ, ਉਹ ਨਾ ਤਾਂ ਭਗਵਾਨ ਹਨ ਤੇ ਨਾ ਹੀ ਮਨੁੱਖ ਹਨ। ਤੁਹਾਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ, ਪਰ ਉਹਨਾਂ ਦੇ ਸਾਹਮਣੇ ਆਪਣਾ ਦੁੱਖ ਤੇ ਗੁੱਸੇ ਵਰਗੀਆਂ ਭਾਵਨਾਵਾਂ ਨੂੰ ਪ੍ਰਗਟ ਨਾ ਕਰੋ, ਨਹੀਂ ਤਾਂ ਤੁਹਾਡੇ ਪਿੱਤਰ ਦੇਵ ਦੁਖੀ ਹੋ ਜਾਣਗੇ। ਪਿੱਤਰ ਪੱਖ ਦੇ ਦਿਨਾਂ ਤੋਂ ਇਲਾਵਾ ਹੋਰ ਦਿਨਾਂ ਦੇ ਵਿੱਚ ਉਹਨਾਂ ਦਾ ਆਵਾਹਨ ਜਾਂ ਉਹਨਾਂ ਦੀ ਪੂਜਾ ਨਹੀਂ ਕਰਨੀ ਚਾਹੀਦੀ। ਪਿੱਤਰ ਪੱਖ ਦੇ ਦਿਨਾਂ ਤੋਂ ਇਲਾਵਾ ਹੋਰ ਦਿਨਾਂ ਵਿੱਚ ਜੋ ਆਤਮਾਵਾਂ ਘਰ ਦੇ ਵਿੱਚ ਪ੍ਰਵੇਸ਼ ਕਰਦੀਆਂ ਨੇ, ਉਹ ਪ੍ਰੇਤ ਆਤਮਾਵਾਂ ਹੁੰਦੀਆਂ ਹਨ। ਇਸ ਨਾਲ ਘਰ ਵਿੱਚ ਭਿਆਨਕ ਦੁੱਖ ਦਾ ਵਾਤਾਵਰਨ ਬਣਦਾ ਹੈ ਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਪਿੱਤਰਾਂ ਜਾਂ ਪੂਰਵਜਾਂ ਦੀਆਂ ਤਸਵੀਰਾਂ ਨੂੰ ਭੁੱਲ ਕੇ ਵੀ ਪੂਜਾ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਨਾਲ ਭਗਵਾਨ ਦਾ ਅਪਮਾਨ ਹੁੰਦਾ ਹੈ ਤੇ ਇਸ ਨਾਲ ਤੁਹਾਡੇ ਸਾਰੇ ਪਿੱਤਰਗਣ ਬਹੁਤ ਦੁਖੀ ਤੇ ਗੁੱਸੇ ਹੋ ਜਾਂਦੇ ਨੇ।
ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਕਿਸੇ ਪਰਿਜਨ ਦੀ ਅਕਾਲ ਮੌਤ ਹੋਈ ਹੈ ਤਾਂ ਉਹ ਪ੍ਰੇਮ ਜੂਨ ਦੇ ਵਿੱਚ ਚਲੇ ਜਾਂਦੇ ਨੇ ਤੇ ਧਰਤੀ ਲੋਕ ਤੇ ਹੀ ਭਟਕਦੇ ਹਨ। ਜਦੋਂ ਤੱਕ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਨਰਾਇਣ ਬਲੀ ਦੀ ਪੂਜਾ ਨਹੀਂ ਕੀਤੀ ਜਾਂਦੀ, ਤਦ ਤੱਕ ਉਹ ਪ੍ਰੇਤ ਆਤਮਾ ਬਣ ਕੇ ਆਪਣੇ ਹੀ ਪਰਿਵਾਰ ਦੇ ਲੋਕਾਂ ਨੂੰ ਪਰੇਸ਼ਾਨ ਕਰਦੇ ਰਹਿੰਦੇ ਨੇ। ਅਜਿਹੇ ਵਿੱਚ ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਘਰ ਦੇ ਵਿੱਚ ਨਹੀਂ ਲਗਾਉਣੀਆਂ ਚਾਹੀਦੀਆਂ ਤੇ ਪਿੱਤਰ ਪੱਖ ਦੇ ਵਿੱਚ ਉਹਨਾਂ ਦਾ ਸ਼ਰਾਧ ਵੀ ਨਹੀਂ ਕਰਨਾ ਚਾਹੀਦਾ। ਪਿੱਤਰਾਂ ਦੀਆਂ ਤਸਵੀਰਾਂ ਹਮੇਸ਼ਾ ਹੀ ਉੱਤਰ ਦਿਸ਼ਾ ਦੀ ਦੀਵਾਰ ਤੇ ਲਗਾਉਣੀਆਂ ਚਾਹੀਦੀਆਂ ਨੇ ਤਾਂ ਕਿ ਉਹਨਾਂ ਦਾ ਮੂੰਹ ਦੱਖਣ ਦਿਸ਼ਾ ਦੇ ਵੱਲ ਹੋਵੇ ਤੇ ਇਸ ਤੋਂ ਇਲਾਵਾ ਕਿਸੇ ਵੀ ਹੋਰ ਦਿਸ਼ਾ ਦੇ ਵਿੱਚ ਪਿੱਤਰਾਂ ਦੀਆਂ ਤਸਵੀਰਾਂ ਲਗਾਉਣਾ ਅਸ਼ੁਭ ਮੰਨਿਆ ਗਿਆ ਹੈ। ਖਾਸ ਕਰਕੇ ਈਸ਼ਾਨ ਕੋਣ ਵਿੱਚ ਪਿੱਤਰਾਂ ਦੀਆਂ ਤਸਵੀਰਾਂ ਭੁੱਲ ਕੇ ਵੀ ਨਹੀਂ ਲਗਾਉਣੀਆਂ ਚਾਹੀਦੀਆਂ। ਪਿੱਤਰ ਪੱਖ ਵਿੱਚ ਵੀ ਪਿੱਤਰਾਂ ਲਈ ਕੀਤੇ ਜਾਣ ਵਾਲੇ ਸਾਰੇ ਕਾਰਜ ਦੱਖਣ ਦਿਸ਼ਾ ਵੱਲ ਮੂੰਹ ਕਰਕੇ ਕਰਨੇ ਚਾਹੀਦੇ ਹਨ ਤੇ ਧਿਆਨ ਰਹੇ ਕਿ ਮ੍ਰਿਤਕ ਵਿਅਕਤੀ ਦੇ ਨਾਲ ਕਦੇ ਵੀ ਜਿਉਂਦੇ ਵਿਅਕਤੀ ਦੀ ਤਸਵੀਰ ਨਹੀਂ ਲਗਾਉਣੀ ਚਾਹੀਦੀ ਤੇ ਨਾਲ ਹੀ ਸੌਣ ਵਾਲੇ ਕਮਰੇ ਤੇ ਰਸੋਈ ਦੇ ਵਿੱਚ ਪਿੱਤਰਾਂ ਦੀਆਂ ਤਸਵੀਰਾਂ ਨਾ ਲਗਾਓ। ਤੇ ਆਓ ਹੁਣ ਜਾਣਦੇ ਹਾਂ ਕਿ ਮ੍ਰਿਤਕ ਵਿਅਕਤੀ ਦੀਆਂ ਕਿਹੜੀਆਂ ਚੀਜ਼ਾਂ ਦੀ ਵਰਤੋਂ ਸਾਨੂੰ ਕਦੇ ਵੀ ਨਹੀਂ ਕਰਨੀ ਚਾਹੀਦੀ। ਸਭ ਤੋਂ ਪਹਿਲਾਂ ਤਾਂ ਮ੍ਰਿਤਕ ਵਿਅਕਤੀ ਦੇ ਕੱਪੜੇ। ਗਰੁੜ ਪੁਰਾਣ ਅਨੁਸਾਰ ਮ੍ਰਿਤਕ ਵਿਅਕਤੀ ਦੇ ਕੱਪੜਿਆਂ ਦੀ ਕਦੇ ਵੀ ਵਰਤੋਂ ਨਹੀਂ ਕਰਨੀ ਚਾਹੀਦੀ। ਉਹਨਾਂ ਨੂੰ ਗਰੁੜ ਪੁਰਾਣ ਦੇ ਅਨੁਸਾਰ ਮ੍ਰਿਤਕ ਵਿਅਕਤੀ ਦੇ ਕੱਪੜਿਆਂ ਦੀ ਕਦੇ ਵੀ ਸਾਨੂੰ ਵਰਤੋਂ ਨਹੀਂ ਕਰਨੀ ਚਾਹੀਦੀ। ਉਹਨਾਂ ਨੂੰ ਭੁੱਲ ਕੇ ਵੀ ਪਹਿਨਣਾ ਨਹੀਂ ਚਾਹੀਦਾ, ਕਿਉਂਕਿ ਅਜਿਹਾ ਕਰਨ ਦੇ ਨਾਲ ਮ੍ਰਿਤਕ ਵਿਅਕਤੀ ਦੀ ਆਤਮਾ ਉਸ ਵਿਅਕਤੀ ਦੇ ਨਾਲ ਜੁੜ ਜਾਂਦੀ ਹੈ ਜੋ ਇਹਨਾਂ ਦੀ ਵਰਤੋਂ ਕਰਦਾ ਹੈ। ਮ੍ਰਿਤਕ ਵਿਅਕਤੀ ਦੀਆਂ ਯਾਦਾਂ ਉਸ ਵਿਅਕਤੀ ਨੂੰ ਸਤਾਉਣ ਲੱਗ ਜਾਂਦੀਆਂ ਨੇ ਜੋ ਉਹਨਾਂ ਦੇ ਕੱਪੜਿਆਂ ਦੀ ਵਰਤੋਂ ਕਰਦਾ ਹੈ, ਜਿਸ ਕਾਰਨ ਉਹ ਵਿਅਕਤੀ ਮਾਨਸਿਕ ਤੇ ਸਰੀਰਕ ਤੌਰ ਤੇ ਕਮਜ਼ੋਰ ਹੋ ਜਾਂਦਾ ਹੈ। ਉਸ ਵਿਅਕਤੀ ਨੂੰ ਆਪਣੇ ਮ੍ਰਿਤਕ ਪਰਿਜਨ ਦੀ ਊਰਜਾ ਦਾ ਅਹਿਸਾਸ ਵੀ ਹੋਣ ਲੱਗਦਾ ਹੈ ਤੇ ਇਸ ਲਈ ਮ੍ਰਿਤਕ ਵਿਅਕਤੀ ਦੇ ਕੱਪੜੇ ਕਦੇ ਵੀ ਸਾਨੂੰ ਨਹੀਂ ਪਹਿਨਣੇ ਚਾਹੀਦੇ। ਮ੍ਰਿਤਕ ਵਿਅਕਤੀ ਦੇ ਕੱਪੜੇ ਹਮੇਸ਼ਾ ਸਾਨੂੰ ਦਾਨ ਕਰ ਦੇਣੇ ਚਾਹੀਦੇ ਨੇ, ਜਿਸ ਨਾਲ ਉਸ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਇਸ ਤੋਂ ਇਲਾਵਾ ਮ੍ਰਿਤਕ ਵਿਅਕਤੀ ਦੇ ਗਹਿਣੇ। ਗਰੁੜ ਪੁਰਾਣ ਦੇ ਵਿੱਚ ਕਿਹਾ ਗਿਆ ਹੈ ਕਿ ਮ੍ਰਿਤਕ ਵਿਅਕਤੀ ਦੇ ਗਹਿਣੇ ਵੀ ਉਸ ਦੇ ਕੱਪੜਿਆਂ ਵਾਂਗ ਹੀ ਉਸ ਦੀ ਊਰਜਾ ਦੇ ਸਰੋਤ ਹੁੰਦੇ ਨੇ। ਮ੍ਰਿਤਕ ਵਿਅਕਤੀ ਦੇ ਆਪਣੇ ਗਹਿਣਿਆਂ ਨਾਲ ਲਗਾਵ ਕੱਪੜਿਆਂ ਤੋਂ ਵੀ ਕਈ ਗੁਣਾ ਜ਼ਿਆਦਾ ਹੁੰਦਾ ਹੈ, ਕਿਉਂਕਿ ਹਰ ਵਿਅਕਤੀ ਗਹਿਣੇ ਖੁਦ ਨੂੰ ਸੁੰਦਰ ਦਿਖਾਉਣ ਦੇ ਲਈ ਪਹਿਨਦਾ ਹੈ। ਪਰ ਜਦੋਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੇ ਗਹਿਣੇ ਕੋਈ ਦੂਜਾ ਵਿਅਕਤੀ ਪਹਿਨ ਲੈਂਦਾ ਹੈ, ਤਦ ਮ੍ਰਿਤਕ ਵਿਅਕਤੀ ਦੀ ਆਤਮਾ ਅਸਹਿਜ ਮਹਿਸੂਸ ਕਰਨ ਲੱਗਦੀ ਹੈ। ਉਹ ਆਤਮਾ ਉਸ ਵਿਅਕਤੀ ਨੂੰ ਪਰੇਸ਼ਾਨ ਕਰਨ ਲੱਗ ਜਾਂਦੀ। ਆਤਮਾ ਮੋਕਸ਼ ਦੀ ਰਾਹ ਤੇ ਨਾ ਜਾ ਕੇ ਇਸ ਮ੍ਰਿਤਕ ਲੋਕ ਵਿੱਚ ਆਪਣੇ ਹੀ ਪਰਿਜਨਾਂ ਨੂੰ ਪਰੇਸ਼ਾਨ ਕਰਨ ਲੱਗ ਜਾਂਦੀ ਹੈ। ਇਸ ਲਈ ਮ੍ਰਿਤਕ ਵਿਅਕਤੀ ਦੇ ਗਹਿਣਿਆਂ ਦੀ ਵੀ ਵਰਤੋਂ ਸਾਨੂੰ ਨਹੀਂ ਕਰਨੀ ਚਾਹੀਦੀ। ਵਿਅਕਤੀ ਦੀ ਮੌਤ ਤੋਂ ਬਾਅਦ ਉਸ ਦੇ ਗਹਿਣਿਆਂ ਨੂੰ ਪਿਘਲਾ ਕੇ ਹੋਰ ਗਹਿਣੇ ਵੀ ਬਣਵਾ ਲੈਣੇ ਚਾਹੀਦੇ ਨੇ, ਨਹੀਂ ਤਾਂ ਉਹਨਾਂ ਨੂੰ ਮੰਦਰ ਦੇ ਵਿੱਚ ਦਾਨ ਕਰ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਮ੍ਰਿਤਕ ਵਿਅਕਤੀ ਦੀ ਘੜੀ, ਕੱਪੜਿਆਂ ਤੇ ਗਹਿਣਿਆਂ ਦੇ ਵਾਂਗ ਘੜੀ ਵੀ ਇੱਕ ਮ੍ਰਿਤਕ ਵਿਅਕਤੀ ਦੀ ਪ੍ਰਮੁੱਖ ਊਰਜਾ ਦਾ ਸਰੋਤ ਹੁੰਦੀ ਹੈ। ਗਰੁੜ ਪੁਰਾਣ ਵਿੱਚ ਘੜੀ ਬਾਰੇ ਨਹੀਂ ਕਿਹਾ ਗਿਆ, ਪਰ ਅਨੇਕਾਂ ਜੋਤਿਸ਼ ਸ਼ਾਸਤਰ ਇਹ ਦੱਸਦੇ ਨੇ ਕਿ ਮ੍ਰਿਤਕ ਵਿਅਕਤੀ ਦੀ ਘੜੀ ਵੀ ਉਸ ਨਾਲ ਜੁੜਾਅ ਦਾ ਕੰਮ ਕਰਦੀ ਏ, ਕਿਉਂਕਿ ਘੜੀ ਉਸ ਵਿਅਕਤੀ ਦੇ ਨਾਲ ਜੀਵਨ ਭਰ ਜੁੜੀ ਰਹਿੰਦੀ ਏ ਤੇ ਉਸ ਦੇ ਸਮੇਂ ਦਾ ਨਿਰਧਾਰਨ ਵੀ ਕਰਦੀ ਏ। ਇਸ ਲਈ ਉਸ ਵਿਅਕਤੀ ਦੀ ਮੌਤ ਤੋਂ ਬਾਅਦ ਉਸ ਦੇ ਸਮੇਂ ਦਾ ਵੀ ਅੰਤ ਹੋ ਜਾਂਦਾ ਹੈ, ਜਿਸ ਕਾਰਨ ਉਸ ਵਿਅਕਤੀ ਦੀ ਘੜੀ ਦੀ ਕਦੇ ਵੀ ਸਾਨੂੰ ਵਰਤੋਂ ਨਹੀਂ ਕਰਨੀ ਚਾਹੀਦੀ। ਅਜਿਹੀ ਮ੍ਰਿਤਕ ਵਿਅਕਤੀ ਦੀ ਘੜੀ ਨੂੰ ਹਮੇਸ਼ਾ ਦਾਨ ਕਰਨਾ ਹੀ ਉੱਤਮ ਮੰਨਿਆ ਜਾਂਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੀ ਜਿਹੀ ਜਾਣਕਾਰੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਜਾਣਕਾਰੀ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।